ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਮੇਰੀ ਵੀਡੀਓ ਦੇਖ ਰਹੇ ਸੱਜਣ ਪਿਆਰਿਆਂ ਨੂੰ। ਤੇ ਇਹ ਸਾਡਾ ਦਿਨ ਪਹਿਲਾ Myrtleford ਦੇ ਵਿੱਚ। ਹੁਣ ਅਸੀਂ ਰੁਕ ਰਹੇ ਹਾਂ ਬਰਾਊਨ ਬ੍ਰਦਰ ਦੀ ਵਾਈਨਰੀ ਤੋਂ ਬਾਅਦ। ਹੁਣ ਸੀਨਿਕ ਵਿਊ ਲੈਂਦੇ ਹੋਏ ਅਸੀਂ Myrtleford ਪਹੁੰਚ ਰਹੇ ਹਾਂ ਤੇ Myrtleford ਪਹੁੰਚ ਕੇ ਉੱਥੇ ਇੱਕ ਐਂਟੀਕ ਸ਼ਾਪ ਆ, ਉੱਥੇ ਜਾਵਾਂਗੇ। ਉੱਥੇ ਦਾ ਤੁਹਾਨੂੰ ਸਾਰਾ ਦਿਖਾਵਾਂਗੇ ਵੀ ਕੀ ਹਿਸਾਬ ਕਿਤਾਬ ਆ ਉਸ ਸ਼ਾਪ ਦਾ, ਤੇ ਥੋੜ੍ਹਾ ਬਹੁਤਾ ਝਾਕਾ ਤੁਹਾਨੂੰ ਟਾਊਨ ਦਾ ਵੀ ਦੇਵਾਂਗੇ। ਸੋ ਆਓ ਦੇਖਦੇ ਹਾਂ।
ਉਹ ਚਿੜੀਆਂ ਪੈਂਦੀਆਂ ਉਹਨੂੰ। ਆਹੋ। ਚਿੜੀਆਂ ਉਹਦੇ ਤੇ ਅਟੈਕ ਕਰ ਰਹੀਆਂ ਡਰੋਨ ਤੇ।
ਸੋ ਇਹ ਅਲਪਾਈਨ ਸ਼ਾਇਰ ਦੇ ਪਿੰਡ ਆ ਜੀ। ਅਲਪਾਈਨ ਸ਼ਾਇਰ ਦੇ ਪਿੰਡ ਹੋਣ ਕਰਕੇ ਹਰੇ ਭਰੇ ਪਿੰਡ ਆ। ਅਲਪਾਈਨ ਦਾ ਮਤਲਬ ਵੀ ਜਿਹੜੇ ਪਹਾੜਾਂ ਦੇ ਵਿੱਚ ਆਉਂਦੇ ਆ, ਤੇ ਉੱਥੇ ਦੀ ਜਿਹੜੀ ਕੌਂਸਲ ਆ ਉਹਦਾ ਨਾਂ ਹੈਗਾ ਅਲਪਾਈਨ ਸ਼ਾਇਰ। ਤੇ ਇੱਥੇ ਵਿਕਟੋਰੀਆ ਦੇ ਵਿੱਚ ਜਿੱਥੇ ਬਰਫ਼ ਪੈਂਦੀ ਆ ਉਹਨਾਂ ਨੂੰ ਕਹਿੰਦੇ ਆ ਅਲਪਾਈਨ ਰੀਜਨ। ਤੇ ਇਹ ਜਿਹੜੇ ਮਾਊਂਟੇਨਸ ਆ ਤੁਸੀਂ ਦੇਖੇ ਆ ਵੀਡੀਓ ਦੇ ਵਿੱਚ ਤੇ ਹੋਰ ਦੇਖੋਗੇ ਗਾਂਹ, ਇਹ ਸਾਰਾ ਅਲਪਾਈਨ ਰੀਜਨ ਆ। ਤੇ ਇੱਥੇ ਦੇ ਜਿੰਨੇ ਵੀ ਪਿੰਡ ਆ ਉਹ ਸਾਰੇ ਇਦਾਂ ਹੀ ਸੋਹਣੇ ਦਰਖਤ ਲਾਏ ਹੋਏ ਆ ਉਹਨਾਂ ਨੇ ਤੇ ਹਰਿਆ ਭਰਿਆ ਰਹਿੰਦਾ ਆ, ਵਧੀਆ ਮੇਨਟੇਨੈਂਸ ਰੱਖਦੇ ਆ ਤੇ ਸਾਰਾ ਵਧੀਆ ਵਿਊ ਆਉਂਦਾ ਆ। ਲੋਕੀ ਘੁੰਮਣ ਆਉਂਦੇ, ਸਾਰਾ ਸਾਲ ਹੀ ਇੱਥੇ ਘੁੰਮਣ ਆਉਂਦੇ। ਵਿੰਟਰ ਦੇ ਵਿੱਚ ਬਰਫ਼ ਪੈਂਦੀ ਆ, ਸਮਰ ਦੇ ਵਿੱਚ ਇੱਥੇ ਮੌਸਮ ਵਧੀਆ ਹੁੰਦਾ ਆ, ਤਾਂ ਕਰਕੇ ਲੋਕ ਇੱਥੇ ਆਉਂਦੇ। ਤੁਸੀਂ ਦੇਖ ਸਕਦੇ ਆ ਵੀ ਚਹਿਲ ਪਹਿਲ ਹੈਗੀ ਆ, ਗੱਡੀਆਂ ਲੰਘ ਰਹੀਆਂ ਆ, ਲੋਕੀ ਸਾਈਕਲ ਸੁਕਲ ਲੈ ਕੇ ਆਉਂਦੇ ਆ ਇੱਥੇ। ਟਰਾਇ ਟਰੇਲ ਬਣੇ ਹੋਏ ਆ ਤੇ ਟਰੇਲ ਕਰਦੇ ਆ ਉਹ। ਤੇ ਆਹ ਟਾਊਨ ਛੋਟਾ ਜਿਹਾ ਦੇਖੋ, ਚਹਿਲ ਪਹਿਲ ਪੂਰੀ ਆ ਟਾਊਨ ਦੇ ਵਿੱਚ। ਲੋਕੀ ਕੈਫੇ ਕੂਫਿਆਂ ਤੇ ਬੈਠੇ ਹੋਏ ਆ। ਕੈਫੇ ਵੀ ਸੋਹਣੇ ਆ ਇੱਥੇ ਦੇ।
ਹੈਗਾ ਸ਼ਾਂਤ ਏਰੀਆ ਹੈ ਸਾਰਾ, ਬਟ ਸੋਹਣਾ ਆ। ਜੇਸ ਬਰਗਰ ਬਾਰ। ਆ ਦੇਖੋ, ਸਾਈਕਲ ਲੈ ਕੇ ਆਉਂਦੇ ਲੋਕੀ ਆਪਣੇ ਤੇ ਸਾਈਕਲਿੰਗ ਕਰਦੇ ਇੱਥੇ ਆ ਕੇ ਪਹਾੜਾਂ ਦੇ ਵਿੱਚ, ਜਿਹਦਾ ਕਿ ਸ਼ੌਂਕ ਆ ਗੋਰਿਆਂ ਦਾ। ਸੋ ਇਹ ਆ ਜੀ ਇੱਥੇ ਦਾ ਰੈੱਡ ਰੈਮੀਆ Trading, exporting imports from China, India, Japan, Morocco, Argentina. ਇਹਨਾਂ ਕੰਟਰੀਆਂ ਤੋਂ ਇੱਥੇ ਸਮਾਨ ਪਿਆ ਹੋਇਆ ਆ, ਤੁਸੀਂ ਦੇਖ ਸਕਦੇ ਸਾਰਾ। ਆ ਭਾਂਡੇ ਭੁੰਡੇ ਜਿੰਨੇ ਵੀ ਆ, ਗਾਰਡਨ ਪੋਟਸ। ਆ ਦੇਖੋ, ਆ ਕੁੰਡੇ ਪਏ ਆ ਪੁਰਾਣੇ ਪੁਰਾਣੇ ਕੁੰਡੇ ਪਏ ਆ। ਹਾਂ, ਕੜਾਈ ਆ ਇੰਡੀਆ ਦਾ ਲੱਗ ਰਿਹਾ ਮੈਨੂੰ। ਹਾਂ, ਇੰਡੀਅਨ ਕੁਕਿੰਗ ਪੋਟ ਕੜਾਈ, ਸਾਰਾ ਨਾਲ ਡਿਸਕ੍ਰਾਈਬ ਵੀ ਕੀਤਾ ਹੋਇਆ ਆ। ਕੜਾਈਆਂ ਤਿੰਨ ਆ ਵੱਡੀਆਂ। ਓਕੇ, ਆ ਵੱਡੇ ਕੁੰਡੇ ਦੇਖੋ, ਮਸਾਲੇ ਕੁੱਟਣ ਵਾਲੇ ਵੀ ਆ ਕੁੰਡੇ ਹਨਾ। ਆਹ ਵਾਲੇ ਤਿੰਨ ਸੌ ਪੰਦਰਾਂ ਦਾ ਇੱਕ, ਪੰਜ ਸੌ ਪਝੱਤਰ ਦਾ। ਆਹ ਗਮਲੇ ਵਗੈਰਾ ਲੱਗੇ ਰੱਖੇ ਆ ਇਹਨਾਂ ਨੇ।
ਆਹ ਪੋਸਟ ਬਾਕਸ।
ਹਾਂ, ਆ ਘਰ ਦੇ ਲਈ ਪੋਸਟ ਬਾਕਸ ਆ। ਆ ਫੇਰ ਕੜਾਈਆਂ ਰੱਖੀਆਂ ਇਹਨਾਂ ਨੇ। ਆ ਇੰਡੀਅਨ ਪੋਸਟ, ਇੰਡੀਅਨ ਡਾਕਖਾਨਾ ਦੇਖੋ, ਭਾਰਤੀ ਡਾਕ, ਇੰਡੀਆ ਪੋਸਟ ਲਿਆ ਕੇ ਰੱਖਿਆ ਇਹਨਾਂ ਨੇ। ਚੱਕੋ ਨਾ, ਛਤਰੀਆਂ ਤੁਸੀਂ ਲੈ ਸਕਦੇ ਪੰਜ ਡਾਲਰ ਦੀ। ਆ ਟੈਂਪੂ ਇੰਡੀਆ ਤੋਂ ਲਿਆਂਦਾ ਹੋਇਆ। ਜੋਧਪੁਰ, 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 ਰਾਜਸਥਾਨ ਦਾ ਨੰਬਰ ਆ। ਸੇਵਾ ਮੋਰੋਕੋ ਤੋਂ ਆਏ ਇਹ, ਮੋਰੋਕਨ ਹੈਂਡਮੇਡ ਟਾਈਲਸ। ਓਕੇ, ਹੱਥ ਨਾਲ ਡਿਜ਼ਾਈਨ ਕੀਤੇ ਹੋਏ ਆ ਇਹ ਸਾਰੇ। ਆਹ ਟੂਲ ਦੇਖੋ, ਆ ਵੀ ਕੁੰਡੇ ਹੀ ਆ ਦਰਵਾਜ਼ਿਆਂ ਦੇ ਦੇਖੋ।
ਆ ਵੀ ਮਰੋਕਨ ਫੈਜ਼ ਟਾਈਲ, ਟਾਈਲਾਂ ਹੈਂਡਮੇਡ ਹੀ ਆ ਇਹ। ਆ ਇਟਾਲੀਅਨ ਟਾਈਲਸ ਆ। ਆ ਟਾਈਲ ਇਟਾਲੀਅਨ ਹੈ, ਇਟਲੀ ਤੋਂ। ਇੰਡੀਆ ਦਾ ਵੀ ਕਾਫੀ ਸਮਾਨ ਆ ਤੇ ਹੋਰਾਂ ਕੰਟਰੀਆਂ ਦੇ ਵੀ, Italy, Moroccan, Japan, India, Argentina, ਇਹ ਪੰਜ ਕੰਟਰੀਆਂ ਤੋਂ ਸਮਾਨ ਆ ਜੀ। ਤੁਸੀਂ ਦੇਖ ਸਕਦੇ ਆ, ਅਲੱਗ-ਅਲੱਗ ਕਲਾਕ੍ਰਿਤੀਆਂ ਦਾ ਸਮਾਨ ਆ, ਬਹੁਤ ਕੁਛ ਪਿਆ ਆ। ਸਿੰਕਾਂ ਆ ਪਾਣੀ ਵਾਲੀਆਂ, ਜਿਹੜੀਆਂ ਆਪਣੀਆਂ ਟੂਟੀਆਂ ਨੂੰ ਲੱਗਦੀਆਂ ਸਿੰਕਾਂ, ਵੱਖਰੇ ਵੱਖਰੇ ਡਿਜ਼ਾਈਨ ਦੀਆਂ। ਦੇਖੋ, ਪੱਥਰ ਦੀਆਂ ਬਣੀਆਂ ਹੋਈਆਂ ਆ। Indian marble basaltic hand basin from Jodhpur, ਆ ਜੋਧਪੁਰ ਦੀ, ਇੰਡੀਆ ਦੀ ਬਣੀ ਹੋਈ ਆ। ਦੇਖੋ, ਆ ਰਾਜਸਥਾਨ ਦੇ ਬਣੇ ਹੋਏ ਆ। ਆਹ ਸਾਰੇ ਇੰਡੀਆ ਦੇ ਆ ਬਣੇ ਹੋਏ ਡਿਜ਼ਾਈਨ। ਇੰਡੀਆ ਦਾ ਕਾਫੀ ਸਮਾਨ ਪਿਆ ਹੈ ਇੱਥੇ ਵੀ। ਆਹ ਦੇਖੋ, ਸਾਰੇ ਹੈਂਡਮੇਡ ਆ ਇਹ ਚੀਜ਼ਾਂ। ਆ ਜਾਪਾਨ ਤੋਂ ਆ। ਸੋ ਇਹ ਸਾਰੀਆਂ ਕੰਟਰੀਆਂ ਤੋਂ, ਪੰਜਾਂ ਕੰਟਰੀਆਂ ਤੋਂ ਲਿਆਂਦਾ ਹੋਇਆ ਸਮਾਨ ਆ। ਸਮਾਨ ਬਹੁਤ ਸ਼ਾਨਦਾਰ ਆ। ਆ ਕੁੰਡੇ ਕਾਂਡੇ ਦੇਖੋ ਕਿੰਨੇ ਵਧੀਆ ਆ, ਘਰਾਂ ਦੇ ਲਈ ਵਰਤਣੇ ਜੇ। ਬਫਲੋ ਹੌਰਨ, ਸਿੰਗ ਮੱਝ ਦੇ ਜਾਂ ਕਹਿ ਲਓ ਝੋਟੇ ਦੇ। ਆਹ ਦੇਖੋ ਬਈ, ਜੈਪਨੀਜ਼ ਵਾਸ। ਵਾਸ ਦੇਖੋ, ਕਿਆ ਸ਼ਾਨਦਾਰ ਵਾਸ ਆ, ਕਿੱਡਾ ਵੱਡਾ ਵਾਸ ਆ। ਆ ਵੀ ਇਹਦੇ ਨਾਲ ਪਿਆ ਇੱਕ। ਆ ਪਿੱਛੇ ਢੋਲ ਪਿਆ, ਨਗਾੜਾ। ਚਾਈਨੀਜ਼ ਵਿੰਟੇਜ ਡਰਮ ਆ, ਚਾਈਨ ਚਾਈਨਾ ਦਾ ਡਰਮ ਆ ਜੀ। ਚਾਈਨੀਜ਼ ਵਿੰਟੇਜ ਡਰਮ ਆ ਇਹ। ਆ ਕੋਈ ਘੋੜੇ ਦੀ ਕਾਠੀ ਕੁੱਠੀ ਲੱਗ ਰਹੀ ਆ ਮੈਨੂੰ। ਹਮ Antique Japanese samurai saddle, Japanese ਘੋੜੇ ਦੀ ਆ ਕਾਠੀ, ਸੈਮੂਰਾਈ ਸੈਡਲ। ਆ ਦੇਖੋ ਪਿਆ ਉਹ ਜਿਹੜੇ ਸੈਮੂਰਾਈ ਜਿਹੜੇ ਪਾਉਂਦੇ ਹੁੰਦੇ ਆ, ਉਹਨਾਂ ਦਾ ਕਵਚ ਜਿਹਾ ਆ, ਡਰੈਸ ਪੂਰੀ ਜੈਪਨੀਜ਼।
ਸੋ ਬਹੁਤ ਸ਼ਾਨਦਾਰ ਸ਼ਾਪ ਆ। ਇੱਥੇ ਵੀ ਜੇ ਕਿਤੇ Bright ਦਾ ਕਿਸੇ ਦਾ ਗੇੜਾ ਲੱਗਦਾ, ਮੈਲਬਨ ਤੋਂ ਜਾਂ ਸਿਡਨੀ ਤੋਂ ਜੇ ਕੋਈ ਆਉਂਦਾ ਆ ਜਾਂ ਆਸਟ੍ਰੇਲੀਆ ਤੋਂ, ਤੇ ਤੁਸੀਂ ਇੱਥੇ ਵੀ ਆ ਸਕਦੇ ਆ। ਜੇ ਤੁਹਾਨੂੰ ਐਂਟੀਕ ਚੀਜ਼ਾਂ ਪਸੰਦ ਆ ਤੇ ਐਂਟੀਕ ਚੀਜ਼ਾਂ ਤੁਸੀਂ ਲੈ ਸਕਦੇ ਆ, ਦੇਖ ਸਕਦੇ ਆ। ਸਾਰਾ ਟੂਲ ਟਾਲ ਵੀ ਲਾਏ ਹੋਏ ਆ ਉਹਨਾਂ ਨੇ।
ਸੋ ਇਹ ਸ਼ਾਪ ਦੀ ਖਾਸੀਅਤ ਇਹ ਆ ਵੀ ਇਹ ਮਲਟੀ ਕਲਚਰਲ ਸ਼ਾਪ ਆ। ਤੁਸੀਂ ਦੇਖ ਸਕਦੇ ਆ ਵੀ ਆਹ ਚਾਈਨਾ, ਜਾਪਾਨ ਦੀਆਂ ਚੀਜ਼ਾਂ ਪਈਆਂ ਆ, ਕੱਪੜੇ ਪਏ ਆ ਉਹਨਾਂ ਦੇ, ਡਰੈਸਾਂ ਦੇਖੋ ਤੁਸੀਂ ਦੇਖ ਸਕਦੇ ਆ ਬੀਬੀਆਂ ਦੀਆਂ ਪਾਉਣ ਵਾਲੀਆਂ ਡਰੈਸਾਂ ਬਹੁਤ ਆ ਇੱਥੇ। ਆਹ ਦੇਖੋ ਕੱਪੜੇ, ਤੇ ਤੁਹਾਨੂੰ ਇੰਡੀਆ ਦੀਆਂ ਵੀ ਕਾਫੀ ਚੀਜ਼ਾਂ ਇੱਥੇ ਮਿਲਣਗੀਆਂ, ਜਾਪਾਨ ਦੀਆਂ ਵੀ, ਅਰਜਨਟੀਨਾ ਦੀਆਂ ਵੀ ਤੇ ਮੋਰੋਕੋ ਦੀਆਂ ਵੀ। ਸੋ ਆਹ ਦੇਖੋ ਡਰੈਸਾਂ ਕਿੱਦਾਂ ਕੁੜੀਆਂ ਦੇ ਪਾਉਣ ਦੇ ਲਈ, ਜੋ ਵੀ ਟਰਡੀਸ਼ਨਲ ਡਰੈਸਾਂ ਆ ਉਹਨਾਂ ਦੀਆਂ ਚਾਈਨਾ ਜਾਂ ਜਾਪਾਨ ਦੀਆਂ, ਉਹ ਚੀਜ਼ਾਂ ਲਿਆ ਲਿਆ ਕੇ ਰੱਖੀਆਂ ਹੋਈਆਂ ਆ। ਸੋ ਇਹ ਇੱਕ ਮਲਟੀ ਕਲਚਰਲ ਸ਼ਾਪ ਆ ਜਿੱਥੋਂ ਤੁਹਾਨੂੰ ਪੰਜ ਕੰਟਰੀਆਂ ਦਾ ਸਮਾਨ ਮਿਲ ਸਕਦਾ ਆ ਤੇ ਤੁਸੀਂ ਲੈ ਸਕਦੇ ਆ ਜੇ ਤੁਸੀਂ ਚਾਹਵਾਨ ਆ ਤਾਂ। ਤੇ ਬਾਕੀ ਬਹੁਤ ਸੋਹਣੀ ਸ਼ੋਪ ਆ, ਬਹੁਤ ਸੋਹਣਾ ਮੇਨਟੇਨ ਕੀਤਾ ਹੋਇਆ, ਸਾਫ ਸਫਾਈ ਟੋਪ ਟੋਪ 'ਤੇ ਆ, ਟੋਪ ਨੌਚ, ਤੇ ਸਟਾਫ ਵੀ ਬਹੁਤ ਵਧੀਆ, ਬਹੁਤ ਫਰੈਂਡਲੀ ਸਟਾਫ ਆ। ਤੇ ਇੱਕ ਇਹਨਾਂ ਦਾ ਕੈਫੇ ਆ ਮੂਹਰਲੇ ਪਾਸੇ, ਹੁਣ ਆਪਾਂ ਕੈਫੇ ਜਾਵਾਂਗੇ। ਆ ਤੁਸੀਂ ਦੇਖੋ ਗਿਟਾਰ ਵਗੈਰਾ ਸਾਰਾ ਕੁਝ ਰੱਖਿਆ ਹੋਇਆ ਇਹਨਾਂ ਨੇ, ਜਿਹੜੀਆਂ ਜਿਹੜੀਆਂ ਕੰਟਰੀਆਂ ਦੇ ਵਿੱਚ ਜੋ ਜੋ ਸਮਾਨ ਆ ਮਿਲਦਾ ਆ, ਸਾਰੀ ਜੁਐਲਰੀ ਵਗੈਰਾ ਕੁੜੀਆਂ ਦੇ ਲਈ, ਨਾਈਫਸ ਵਗੈਰਾ ਸਾਰਾ ਕੁਛ ਯਾਨੀ ਕਿ ਰੱਖਿਆ ਏ ਟੂ ਜ਼ੈਡ, ਜੋ ਵੀ ਕਿਸੇ ਕੰਟਰੀ ਦੇ ਵਿੱਚੋਂ ਮਿਲਦਾ ਆ ਉਹ ਇਹਨਾਂ ਨੇ ਐਂਟੀਕ ਚੀਜ਼ਾਂ ਰੱਖੀਆਂ ਹੋਈਆਂ। ਤੇ ਬਾਹਰਲੇ ਪਾਸੇ ਇਹਨਾਂ ਦਾ ਬਹੁਤ ਸੋਹਣਾ ਯਾਨੀ ਕਿ ਕੈਫੇ ਬਣਾਇਆ ਹੋਇਆ ਆ, ਤੁਸੀਂ ਉੱਥੇ ਬਹਿ ਕੇ ਆਪਣਾ ਬ੍ਰੇਕਫਾਸਟ, ਲੰਚ ਜਾਂ ਕੌਫੀ ਪੀ ਸਕਦੇ ਆ ਨਾ। ਤੇ ਸਾਡੀ ਫੈਮਿਲੀ ਵੀ ਪਹੁੰਚ ਚੁੱਕੀ ਆ ਉੱਥੇ ਹੀ। ਤੇ ਆ ਦੇਖੋ ਕਿੱਦਾਂ ਫੁਹਾਰੇ ਚੱਲ ਰਹੇ ਆ। ਥੋੜ੍ਹਾ ਚੌਵੀ ਪੱਚੀ ਡਿਗਰੀ ਟੈਂਪਰੇਚਰ ਆ, ਪਰ ਇੱਥੇ ਆ ਕੇ ਤੁਹਾਨੂੰ ਬਹੁਤ ਸੋਹਣਾ ਫੀਲ ਹੁੰਦਾ ਕਿਉਂਕਿ ਆਹ ਜਿਹੜੇ ਫੁਹਾਰੇ ਪਾਣੀ ਛੱਡਦੇ ਆ, ਠੰਡਾ ਮਹਿਸੂਸ ਹੁੰਦਾ, ਯਾਨੀ ਕਿ ਬਹੁਤ ਸੋਹਣਾ ਟੈਂਪਰੇਚਰ ਸੀਗਾ ਇਸ ਚੀਜ਼ ਦੇ ਲਈ। ਤੇ ਇੱਥੇ ਬਹਿ ਕੇ ਹੁਣ ਕੌਫੀ ਪੀਤੀ ਜਾਊਗੀ। ਤੇ ਇਹ ਸੀ ਜੀ ਸਾਡਾ Myrtleford ਦਾ ਬਲੌਗ। ਤੇ ਇੱਥੇ ਸਾਡਾ ਸਰਤਾਜ ਸਿੰਘ ਕਹਿੰਦਾ ਮੈਂ ਵੀ ਡਰੋਨ ਦੇ ਨਾਲ ਸ਼ਾਟ ਲੈਣੇ ਆ, ਤੇ ਡਰੋਨ ਇਹਨੂੰ ਕਰ ਰਿਹਾ ਫੋਲੋ, ਤੇ ਇਹ ਪੂਰਾ ਖੇਡ ਰਿਹਾ ਸੀ ਡਰੋਨ ਦੇ ਨਾਲ। ਦੇਖੋ ਪੂਰਾ ਖੁਸ਼ ਆ, ਡਿੱਗ ਵੀ ਗਿਆ ਪਰ ਸੱਟ ਨਹੀਂ ਲੱਗੀ, ਪੂਰਾ ਖੁਸ਼ ਆਪਣੀ ਮਸਤੀ ਦੇ ਵਿੱਚ। ਤੇ ਡਰੋਨ ਵੀ ਪੂਰਾ ਇਹਨੂੰ ਫੋਲੋ ਕਰ ਰਿਹਾ ਸੀ। ਇਹਨੂੰ ਲੱਗਦਾ ਸੀਗਾ ਕਿ ਡਰੋਨ ਇਹਦੀ ਗੱਲ ਸੁਣਦਾ ਆ, ਸੋ ਇਹ ਕਹਿੰਦਾ ਸੀ ਉਹਨੂੰ ਕਿ ਕਮ ਕਮ, ਕਿ ਮੇਰੇ ਪਿੱਛੇ ਆ। ਤੇ ਜਦੋਂ ਉਹ ਇਹਦੇ ਮਗਰ ਆਉਂਦਾ ਸੀ ਫਿਰ ਇਹ ਭੱਜਦਾ ਸੀ, ਖੁਸ਼ ਹੁੰਦਾ ਸੀਗਾ। ਦੇਖੋ ਤੁਸੀਂ ਕਿੱਦਾਂ ਖੁਸ਼ ਹੁੰਦਾ ਜਵਾਕ। ਸੋ ਇਹ ਡਰੋਨ ਬਹੁਤ ਵਧੀਆ ਡਰੋਨ ਆ, ਇਹ ਡੀ ਜੇ ਆਈ ਦਾ ਡਰੋਨ ਆ। ਸੋ ਇਹ ਸੀਗਾ ਜੀ ਸਾਡਾ Myrtleford ਦਾ ਬਲੌਗ, ਤੇ ਹੁਣ ਤੁਸੀਂ Bright ਦੇ ਬਲੌਗ ਦੇ ਲਈ ਵੀ ਸਾਡੀਆਂ ਵੀਡੀਓ ਦੇਖੀ ਜਾਇਓ। ਧੰਨਵਾਦ, ਸਤਿ ਸ਼੍ਰੀ ਅਕਾਲ।